ਮੀਟਿੰਗ ਦੇ ਵਿੱਚ ਨਹੀਂ ਆਏ। ਇਹਨਾਂ ਦੀਆਂ ਬੇਟੀਆਂ ਦੋ ਪ੍ਰਭੂ ਦੀ ਹਜ਼ੂਰੀ ਦੇ ਵਿੱਚ ਆਈਆਂ। ਔਰ ਮੈਂ ਕਿਹਾ, ਬੇਟਾ, ਦੂਜੇ ਐਤਵਾਰ ਫੇਰ ਆਈਆਂ। ਐਵੇਂ ਹੋਇਆ ਵੀਰਪਾਲ ਭੈਣ? ਐਵੇਂ ਹੋਇਆ? ਕਹਿੰਦੀ, ਮੰਮੀ, ਕਹਿੰਦੀ ਪਹਿਲਾਂ ਚਮਤਕਾਰ ਹੋਊਗਾ ਤੇ ਮੈਂ ਫਿਰ ਚਰਚ ਵਿੱਚ ਜਾਣਾ, ਬਿਨਾਂ ਚਮਤਕਾਰ ਤੋਂ ਮੈਂ ਚਰਚ ਵਿੱਚ ਨਹੀਂ ਜਾਣਾ। ਸਹੀ ਹੈ? ਮੈਂ ਜਿੰਦ ਕਹਿੰਦੀ ਚਮਤਕਾਰ ਹੋਵੇ ਸਾਡੇ ਘਰ ਦੇ ਵਿੱਚ, ਫਿਰ ਅਸੀਂ ਜਾਣਾ, ਅਸੀਂ ਚਮਤਕਾਰ ਵੇਖਣ ਤੋਂ ਬਿਨਾਂ ਚਰਚ ਵਿੱਚ ਜਾਣਾ ਨਹੀਂ।
ਨਹੀਂ ਹੈ।
ਮੈਂ ਕਿਹਾ ਠੀਕ ਹੈ, ਪ੍ਰਭੂ ਨੂੰ ਚੈਲੰਜ ਪਸੰਦ ਨਹੀਂ, ਪਰ ਜੇ ਗੱਲ ਚਰਚ ਆਉਣ ਦੀ ਆ ਤੇ ਪ੍ਰਭੂ ਜ਼ਰੂਰ ਕਰੇਗਾ। ਕਿੰਨਾ ਚਿਰ ਹੋ ਗਿਆ ਮੈਰਿਜ ਹੋਈ ਨੂੰ?
25 ਸਾਲ ਹੋ ਗਏ।
ਕਦੇ ਕਣਕ ਭੜੋਲੇ ਵਿੱਚ ਪਾਈ ਸੀ?
ਨਹੀਂ ਜੀ।
25 ਸਾਲ ਬਾਅਦ ਕਿਸੇ ਨੇ ਬਾਹਰੋਂ ਫੋਨ ਕੀਤਾ ਕਿ ਅਸੀਂ ਤੁਹਾਨੂੰ ਕਣਕ ਲੈ ਕੇ ਦੇ ਰਹੇ ਹਾਂ। 10,000 ਦੀ ਕਣਕ 25 ਸਾਲ ਦੀ ਲਾਈਫ 'ਚ ਪਹਿਲੀ ਵਾਰੀ ਇਹਨਾਂ ਦੇ ਘਰ ਦੇ ਵਿੱਚ। 25 ਸਾਲ ਬਾਅਦ ਕਣਕ ਫਰੀ ਵਾਲੀ ਵੀ ਮਿਲਦੀ ਹੈ, ਸਾਰਾ ਕੁਝ, ਪਰ ਐਤਕੀ ਇਹਨਾਂ ਨੇ ਆਪਦੀ ਭੜੋਲੇ, ਬ੍ਰਦਰ ਝੂਠ ਤਾਂ ਨਹੀਂ ਹੈ?
ਸੱਚ ਹੈ ਜੀ।
ਕੋਈ ਪੈਸੇ ਦੇ ਕੇ ਤਾਂ ਨਹੀਂ ਗਵਾਹੀ ਲਈ?
ਨਹੀਂ।
ਹਾਂਜੀ, ਹਾਲੇਲੂਇਆ। ਬੋਲੋ ਪ੍ਰਭੂ ਯਿਸੂ ਮਸੀਹ ਕੇ ਨਾਮ ਕੀ। ਉਸ ਤੋਂ ਬਾਅਦ ਹੋਰ ਕੀ ਹੋਇਆ ਘਰ ਦੇ ਵਿੱਚ, ਤੁਸੀਂ ਦੱਸੋ।
ਘਰ ਦੇ ਵਿੱਚ ਮੇਰਾ ਇਹੀ ਸੀਗਾ ਕਿ ਮੇਰਾ ਜੋ ਵੀ ਹੈ ਮਨ ਦੀ ਤਮੰਨਾ ਮੇਰੀ ਪ੍ਰਭੂ ਨੇ ਪੂਰੀ ਕੀਤੀ ਆ।
ਹਾਂ, ਘਰ ਦੇ ਵਿੱਚ ਕੀ ਕੀ ਬਣਾਇਆ?
ਘਰ ਦੇ ਵਿੱਚ ਘਰੇ ਮੰਜਿਆਂ ਤੋਂ ਵੀ 2 ਸਾਲ ਹੋ ਗਏ ਕਰਨ ਨਾਲ ਸੀਗੇ, ਉਹ ਵੀ ਆ ਗਏ, ਨਵਾਂ ਟੋਇਲਟ
ਹਾਂ, ਮੰਜਿਆਂ ਤੋਂ ਵੀ ਤੰਗ ਸੀ, ਉਹ ਵੀ ਆਏ। ਹੋਰ ਇੱਕ ਮਸ਼ੀਨ ਨਾ ਦਿਖੀ, ਕੱਪੜੇ ਧੋਣ ਵਾਲੀ ਮਸ਼ੀਨ ਤੋਂ ਤੰਗ ਸੀ, ਉਹ ਵੀ ਨਵੀਂ, ਡੱਬਾ ਬੰਦ ਨਾ ਭਰਤੀ ਕੀ ਪਾਈ।
ਮਸ਼ੀਨ ਲਿਆਂਦੀ ਆ ਜੀ, ਨਵੀਂ ਆਈ। ਭਰਤੀ ਪਾਈ, ਜਿਹੜਾ ਪੱਕਾ ਕੀਤਾ ਉਹ ਬਾਥਰੂਮ ਦਾ ਲੈਂਟਰ ਸੀ, ਉਹ ਵੀ ਪੈ ਜਾਣਾ ਹੁਣ।
ਆਮੀਨ।